ਹਜੇ ਬਾਜ਼ਾਰ ਇਹਨਾਂ ਤੋਂ ਚੱਕਿਆ ਨਹੀਂ ਗਿਆ, ਐ ਨਹੀਂ ਆਉਂਦਾ ਵੀ ਇਹਨੂੰ ਪਰਾਂ ਗਾਲ ਦਈਏ ਅਸੀਂ। ਦੱਸ, ਇਹਨਾਂ ਨੂੰ ਦੀਂਹਦਾ ਨਹੀਂ ਹੈਗਾ? ਉੱਤੋਂ ਬਾਰ ਸਪੱਟ ਕਰ ਦਿੰਦੇ ਨੇ ਵੀ ਲੋਕ ਦੇਖ ਦੇਖ ਲੰਘਣ ਵੀ ਆਹ ਕੁਝ ਦਿੱਤਾ ਤੀ ਅਸੀਂ ਨੇ। ਜਲੂਸ ਖਾਨਾ ਤਾਂ ਆਪਦਾ ਆਪੇ ਕਢਾਉਂਦੇ ਨੇਗੇ।
ਤੂੰ ਐਂ ਕਰ ਪੁੱਤ ਭਗਤੇ, ਤੂੰ ਨਾ ਤੇਰੇ ਘਰ ਵਾਲੀ ਨੂੰ ਪੁੱਛ ਲਾ, ਆਪਣਾ ਤੇਰੀ ਭੈਣ ਦਾ ਸਮਾਨ ਨਾ ਉਹਦੇ ਕਮਰੇ 'ਚ ਰੱਖ ਦਈਏ।
ਐ ਕਿਵੇਂ ਉੱਧਰ ਰੱਖ ਦਈਏ? ਇੱਧਰ ਫੂਕ ਦੇ ਪਰਾਂ। ਇਹਦਾ ਦੱਸ ਕੀ ਕਰਨਾ ਤੈਨੂੰ ਉੱਥੇ ਰੱਖ ਕੇ? ਸਾਰੇ ਕਮਰੇ ਦੀ ਦਸ਼ਾ ਵਿਗਾੜ ਦੇਗਾ।
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ, ਆ ਚੱਕਾਂ ਵਾਲੇ ਪਿੰਡ ਨੂੰ ਬੱਸ ਕਿੰਨੇ ਵਜੇ ਆਉਣੀ ਹੈ?
10 ਮਿੰਟ ਰਹਿ ਗਏ।
ਆ ਜਾਏਗੀ 10 ਕੁ ਮਿੰਟਾਂ ਨੂੰ?
ਆ ਜੀ, 10 ਮਿੰਟ ਆ।
ਸਬਜ਼ੀ ਕਾਦੀ ਹੈ?
ਸਬਜ਼ੀ ਦਾ ਹੀ ਪੇਠਾ ਬਣਾਇਆ ਸੀਗਾ।
ਹੁਣ ਜੱਟ ਪੇਠੇ ਖਾਣ ਜੋਗਾ ਹੈ? ਓਏ, ਜਦੋਂ ਤੈਨੂੰ ਪਤਾ ਹੈ ਕਿ ਜੱਟ ਮੁਰਗੇ ਬਿਨਾ ਰੋਟੀ ਨਹੀਂ ਖਾਂਦਾ, ਤੇ ਤੂੰ ਫੇਰ ਵੀ ਮੇਰੀ ਗੱਲ ਨੂੰ ਅਣਗੌਲਿਆ ਕਰਤਾ।
ਉਰੇ ਆ ਨੀ, ਨਾ ਮੇਰੀ ਗੱਲ ਸੁਣ, ਕੀ ਸ਼ਿਕਾਇਤਾਂ ਜਿਹੀਆਂ ਲਾਉਂਦੀ ਸੀ? ਸ਼ਿਕਾਇਤਾਂ ਜਿੰਨੀਆਂ ਮਰਜ਼ੀ ਲਾ ਲਾ, ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ, ਕੰਮ ਤਾਂ ਤੈਨੂੰ ਕਰਨਾ ਹੀ ਪੈਣਾ, ਨਾਲੇ ਤੈਨੂੰ ਨਾਲੇ ਤੇਰੀ ਉਹ ਮਾਂ ਨੂੰ। ਸਮਝ ਆ ਗਈ ਤੈਨੂੰ? ਚੱਲ।
ਤਾਰੋ, ਤੂੰ ਹੀ ਕੋਈ ਹੱਲ ਕਰਕੇ ਵੇਖ ਲੈ। ਤੂੰ ਹੀ ਵੀਰਾਂ ਦੇ ਸਹੁਰੇ ਜਾ ਕੇ ਵੇਖ ਕਿ ਕੀ ਗੱਲ ਹੋਈ ਹੈ, ਕਿਉਂ ਚੁਕਾਤਾ ਵਿਚਾਰੀ ਦਾ ਸਮਾਨ। ਦੇਖਦੀ ਆ ਮੈਂ ਬਾਪੂ ਨਾਲ ਗੱਲ ਕਰਕੇ ਨਾ ਟਾਈਮ ਚੋਂ ਟਾਈਮ ਕੱਢ ਕੇ ਵੀਰਾਂ ਦੇ ਸਹੁਰੇ ਜਾ ਕੇ ਆਉਣੀ ਹੈ।
ਲੈ ਦੱਸ, ਹਜੇ ਬਾਜ਼ਾਰ ਇਹਨਾਂ ਤੋਂ ਚੱਕਿਆ ਨਹੀਂ ਗਿਆ, ਐ ਨਹੀਂ ਆਉਂਦਾ ਵੀ ਇਹਨੂੰ ਪਰਾਂ ਗਾਲ ਦਈਏ ਅਸੀਂ। ਦੱਸ, ਇਹਨਾਂ ਨੂੰ ਦੀਂਹਦਾ ਨਹੀਂ ਹੈਗਾ? ਉੱਤੋਂ ਬਾਰ ਸਪੱਟ ਕਰ ਦਿੰਦੇ ਨੇ ਵੀ ਲੋਕ ਦੇਖ ਦੇਖ ਲੰਘਣ ਵੀ ਆਹ ਕੁਝ ਦਿੱਤਾ ਤੀ ਅਸੀਂ ਨੇ। ਜਲੂਸ ਖਾਨਾ ਤਾਂ ਆਪਦਾ ਆਪੇ ਕਢਾਉਂਦੇ ਨੇਗੇ। ਆ ਨਾ ਸਾਡੇ ਵਾਲੇ ਨੂੰ ਪਤਾ ਲੱਗਦਾ ਹੈਗਾ ਵੀ ਮਾੜਾ ਮੋਟਾ ਤੂੰ ਦੇਖ ਕੇ ਤਾਂ ਕਰਦੇ ਉਰਾਂ ਪਰਾਂ ਸਮਾਨ। ਹੋਰ ਦੱਸ ਕੀ ਇਹਦਾ ਚਾਰ ਪਾਉਣਾ ਉਰੇ ਰੱਖ ਕੇ, ਐਂ ਰੱਖ ਰੱਖਿਆ ਸਮਾਨ ਤਾਂ ਦੇਖ ਲੈ, ਮਹਿਲ ਦਾ ਸਮਾਨ।
ਹੁਣ ਤਾਂ ਨਾ ਮੈਂ ਮੇਰੇ ਜੀਤੇ ਦਾ ਵਿਆਹ ਕਰਾਂ, ਹੈਂ, ਵਿਚੋਲੇ ਨਾਲ ਗੱਲ ਕਰਾਂ, ਵਧੀਆ ਸੋਹਣੀ ਜਿਹੀ ਬਹੂ ਲਿਆਵਾਂ, ਗੋਰੀ ਚਿੱਟੀ, ਹੈਂ। ਇਹ ਹੈਗੀ ਸੀ ਸਾਰਾ ਦਿਨ ਮੱਥੇ ਤੇ ਔੜੀਆਂ ਪਾਈ ਰੱਖਦੀ, ਮਸਾਂ ਖਹਿੜਾ ਛੁੱਟਿਆ ਇਹਦੇ ਨਾਲ ਤਾਂ ਡੈਣ ਨਾਲੋਂ। ਤੇ ਵਧੀਆ ਬਹੂ ਲਿਆਵਾਂ ਤੇ ਨਾਲੇ ਦਹੇਜ ਇੰਨਾ ਲਿਆਊਗੀ, ਘਰ ਭਰ ਦੂਗੀ, ਹੈਂ, ਨਾਲੇ ਸਿਉਣਾ ਲਿਆਊਗੀ, ਵਧੀਆ ਝੂਲੀ ਵਾਲੇ ਕਾਂਟੇ ਮੰਗਵਾਉਂਗੀ ਮੈਂ ਤਾਂ। ਤੇ ਵਧੀਆ ਭਾਈ ਜਿਹੜੇ ਲੋਕ ਕਹਿਣ, ਕੁੜੇ ਆ ਤੇਰੀ ਨੂੰਹ ਨੇ ਪਾਏ ਆ ਤੈਨੂੰ ਕਾਂਟੇ, ਮੈਂ ਹੁੱਬ ਕੇ ਕਹਾਂ, ਹਾਂ ਹਾਂ ਮੇਰੇ ਕੁੜਮਾਂ ਨੇ ਪਾਏ ਆ। ਉਹ ਲਿਆਉਂਗੀ, ਕਰਦੀ ਆ ਜੀਤੇ ਨਾਲ ਚੱਲ ਗੱਲ, ਆਉਣ ਦੇ, ਕਹਾਂ ਭਾਈ ਹੁਣ ਤੇਰਾ ਵਿਆਹ ਕਰ ਲਾਂ।
ਲੈ ਬਾਪੂ, ਆਹ ਤੂੜੀ ਨਾ ਬੱਠਲ ਚ ਪਾ ਦੀ, ਫਿਰ ਮੈਂ ਬਾਹਰ ਸਿੱਟ ਆਊਂਗਾ ਰੂੜੀ ਤੇ।
ਤੂੰ ਐਂ ਕਰ ਪੁੱਤ ਭਗਤੇ, ਤੂੰ ਨਾ ਤੇਰੇ ਘਰ ਵਾਲੀ ਨੂੰ ਪੁੱਛ ਲਾ, ਆਪਣਾ ਤੇਰੀ ਭੈਣ ਦਾ ਸਮਾਨ ਨਾ ਉਹਦੇ ਕਮਰੇ 'ਚ ਰੱਖ ਦਈਏ। ਪੁੱਤ ਬਾਹਰ ਦਿਸਦਾ ਨਾ ਲੋਕਾਂ ਨੂੰ, ਅਗਲਾ ਲੋਕ ਪਤਾ ਨਹੀਂ ਕੀ ਕੀ ਗੱਲਾਂ ਕਰਾਉਂਦੇ ਨੇ।
ਹਾਂ ਬਾਪੂ, ਨਾਲੇ ਆਪਣਾ ਗੇਟ ਖੁੱਲਾ ਹੁੰਦਾ ਹੈਗਾ ਹਨਾ, ਜਿਹੜਾ ਬੰਦਾ ਲੰਘਦਾ ਹੈ, ਅਗਲਾ ਕਹਿੰਦਾ ਹੈ ਵੀ ਇਹਨਾਂ ਦੀ ਕੁੜੀ ਦਾ ਸਮਾਨ ਵਿਹੜੇ 'ਚ ਹੀ ਰੱਖ ਰੱਖਿਆ।
ਹਾਂ ਪੁੱਤ, ਤੂੰ ਐਂ ਕਰ, ਤੇਰੇ ਘਰ ਵਾਲੀ ਨੂੰ ਪੁੱਛ ਕੇ ਭੱਜ ਕੇ, ਫਿਰ ਆਪਾਂ ਨਾ ਦੋ ਬੰਦੇ ਲਾ ਕੇ ਸਮਾਨ ਪੁੱਤ ਚੱਕ ਕੇ ਅੰਦਰ ਰੱਖ ਦਿਆਂਗੇ, ਬਾਹਰ ਖਰਾਬ ਹੋ ਜਾਊਗਾ।
ਚੰਗਾ ਬਾਪੂ।
ਹਾਂ।
ਲੈ ਤੂੰ ਆ ਕਰ, ਉਹ ਖੜੀ ਆ, ਮੈਂ ਪੁੱਛਦਾ।
ਪਤਾ ਨਹੀਂ ਹਜੇ ਕੀ ਬੋਲੂਗੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਉਹ ਪਤਾ ਨਹੀਂ ਕਾਹਦੇ 'ਚ ਮੱਚੀ ਪਈ ਐ, ਐ ਨਹੀਂ ਦੇਖਦੀ ਵੀ ਮੇਰੀ ਧੀ ਦਾ ਘਰ ਟੁੱਟ ਗਿਆ। ਕੀ ਰੱਬਾ ਹੁਣ ਕਰਾਂ ਮੈਂ, ਕਿਹਦੇ ਦੋਸ਼ ਦੇਵਾਂ?
ਲੈ ਆ ਆਉਂਦਾ ਝੁੱਡੂ ਜਾ ਤੁਰਿਆ, ਇਹਨੂੰ ਕਹਿਨੀ ਆ ਮੈਂ ਵੀ ਇਹਨੂੰ ਪਰਾਂ ਫੂਕ ਦੇ। ਤੁਰਿਆ ਤੁਰਿਆ ਆ ਫੂਕ ਦਿੰਦਾ ਪਰਾਂ ਧਰ ਦਿੰਦਾ ਤਾਂ।
ਹਾਂ, ਮੈਨੂੰ ਨਾ ਬਾਪੂ ਨੇ ਹੀ ਕਿਹਾ ਸੀਗਾ, ਕਹਿੰਦਾ ਤੂੰ ਵੀ ਤੇਰੇ ਘਰ ਵਾਲੀ ਤੋਂ ਪੁੱਛ ਲਾ ਵੀ ਆਪਾਂ ਸਮਾਨ ਅੰਦਰ ਲਾ ਦਈਏ, ਐਂ ਤਾਂ ਵਿਹੜੇ 'ਚ ਪਿਆ ਬੁਰਾ ਲੱਗਦਾ ਹੈਗਾ ਹਨਾ। ਮੈਂ ਪੁੱਛਦਾ ਸੀਗਾ ਵੀ ਇਹ ਆਪਾਂ ਜਿਹੜੇ 'ਚ ਆਪਣੀਆਂ ਪੇਟੀਆਂ ਪਈਆਂ ਨੇ, ਪੇਟੀ ਤਾਂ ਆਪਾਂ ਉੱਥੇ ਰੱਖ ਦਿੰਦੇ ਹੈਗੇ, ਤੇ ਕੂਲਰ ਵੀ ਆਪਾਂ ਪੇਟੀਆਂ ਵਾਲੇ 'ਚ ਰੱਖ ਦਈਏ।
ਚੁੱਪ ਕਰ ਜਾ ਤੂੰ, ਸੁਣ ਗਿਆ? ਐ ਕਿਵੇਂ ਉੱਧਰ ਰੱਖ ਦਈਏ, ਇੱਧਰ ਫੂਕ ਦੇ ਪਰਾਂ। ਇਹਦਾ ਦੱਸ ਕੀ ਕਰਨਾ ਤੈਨੇ ਉੱਥੇ ਰੱਖ ਕੇ, ਸਾਰੇ ਕਮਰੇ ਦੀ ਦਸ਼ਾ ਵਿਗਾੜ ਦੇਗਾ।
ਹਾਂ, ਐਂ ਸੀਗਾ ਵੀ ਮੈਂ ਵੀਰਾਂ ਭੈਣ ਦੀ ਨਾ ਵੀ ਫਿਰ ਪੇਟੀ ਖਰਾਬ ਹੋ ਜੂ ਵਿਚਾਰੀ ਦੀ, ਇੱਧਰ ਤਾਂ ਤੂੜੀ ਹੈਗੀ।
ਹੂੰ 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 ਪੇਟੀ ਖਰਾਬ ਹੋ ਜੂ, ਕਿਧਰੇ ਨਹੀਂ ਉਹਦੀਆਂ ਚਾਰ ਲੀਰਾਂ ਖਰਾਬ ਹੁੰਦੀਆਂ, ਨਾਲੇ ਪਤਾ ਨਹੀਂ ਹੈ ਵੀ ਨੇ ਕਾ ਹੈ ਨਹੀਂ, ਖਾਲੀ ਖੜਕਦੀ ਐ।
ਨਹੀਂ ਨਹੀਂ, ਮੈਂ ਵਿਚਲੇ ਲੀੜਿਆਂ ਦੀ ਨਹੀਂ ਗੱਲ ਕਰਦਾ, ਮੈਂ ਤਾਂ ਆਹ ਬਾਹਰੋਂ ਫਿਰ ਜਰ ਪੈ ਜੂਗੀ ਇਹਨੂੰ।
ਪਹਿਲਾਂ ਥੋੜੀ ਪਈ ਹੋਈ ਆ ਯਾਰ, ਪਰ ਇੱਧਰ ਹੀ ਧਰ ਦੇ ਤੂੜੀ ਵਾਲੇ ਚ, ਕੁਛ ਨਹੀਂ ਹੁੰਦਾ ਹੈਗਾ। ਆ ਕੂਲਰ ਕਾਲਰ ਜੇ ਇੱਧਰ ਕਣਕ ਵਾਲੇ ਚ ਧਰ ਦੇ।
ਚੱਲ ਕੋਈ ਨਹੀਂ, ਮੈਂ ਨਾ ਬਾਪੂ ਨੂੰ ਕਹਿ ਦਿੰਦਾ ਹੈਗਾ ਵੀ ਸ਼ਿੰਦੀ ਇੱਧਰਲੇ ਪਾਸੇ ਤਾਂ ਸਮਾਨ ਧਰਨ ਨੂੰ ਰਾਜੀ ਨਹੀਂ ਹੈਗੀ।
ਲੈ ਦੱਸ, ਉਹਨੂੰ ਕੀ ਦੱਸਣ ਬਹਿਣਾ ਆ? ਉਹਨੇ ਗਾਹਾਂ ਪਰਨੋਟ ਤੇ ਗੁੱਠਾ ਲਾਉਣਾਗਾ, ਤੂੰ ਧਰ ਦੇ ਚੱਕ ਕੇ। ਹਾਂ।
ਜਮੀ ਕਮਲੀ ਹੈਗੀ, ਐ ਨਹੀਂ ਦੇਖਦੀ ਹੈਗੀ ਵੀ ਲੈ ਉੱਧਰ ਕੀ ਹੋ ਜੂ ਪੇਟੀਆਂ 'ਚ ਪੇਟੀਆਂ। ਬਾਪੂ, ਮੈਂ ਨਾ ਸ਼ਿੰਦੀ ਨਾਲ ਕਰੀ ਸੀਗੀ ਗੱਲ, ਤੇ ਉਹ ਕਹਿੰਦੀ ਨਾ ਵੀ ਉੱਥੇ ਤਾਂ।
ਬਸ ਪੁੱਤ ਰਹਿਣੀ ਦੇ, ਮੈਨੂੰ ਸਾਰੇ ਸੁਣ ਗਿਆ। ਕੋਈ ਗੱਲ ਨਹੀਂ ਪੁੱਤ, ਚੱਲ ਦੇਖੀ ਜਾਓ ਜਿਹੜਾ ਕੁਝ ਹੋਊਗਾ, ਰੱਖ ਦਾਂਗੇ ਕਿਤੇ ਨਾ ਕਿਤੇ। ਬਸ ਲੱਗ ਹੀ ਗਿਆ ਪਤਾ ਮੈਨੂੰ।
ਲੈ ਐਂ ਛਿੰਦੀ ਕਮਲੀ ਹੈਗੀ ਵੀ ਭਲਾ ਪੇਟੀਆਂ 'ਚ ਪੇਟੀ ਪਈ ਰਹੂਗੀ ਤੇ ਕੀ ਫਰਕ ਪੈਂਦਾ ਹੈਗਾ। ਚੱਲ ਮਰਜ਼ੀ ਹੈਗੀ।
ਆ ਜਦੋਂ ਦਾ ਗੁਰਮੁਖੇ ਦੀ ਕੁੜੀ ਦਾ ਸਮਾਨ ਚੁਕਾਇਆ ਨਾ, ਧਰਮ ਨਾਲ ਪੈਗ ਲਾਉਣ ਦਾ ਵੀ ਦੁੱਗਣਾ ਸਰੂਰ ਆਉਂਦਾ ਹੈ। ਹੁਣ ਤਾਂ ਇਸ ਖੁਸ਼ੀ ਵਿੱਚ ਆਪਦੇ ਬੈਲੀ ਯਾਰਾਂ ਨਾਲ ਪੈਗ ਸ਼ੈਗ ਟਕਰਾਉਣ ਨੂੰ ਵੀ ਜੀ ਕਰਦਾ ਹੈ। ਤੇ ਬੁਲਾਉਣੇ ਆ ਹੁਣ ਆਪਦੇ ਸਾਰੇ ਜਿਗਰੀ ਯਾਰਾਂ ਨੂੰ ਇੱਕ ਦਿਨ।
ਲੈ ਰੋਟੀ ਤਾਂ ਬਣ ਗਈ, ਹੁਣ ਪੁੱਛ ਕੇ ਆਵਾਂ ਸਰਦਾਰ ਜੀ ਨੂੰ। ਖਾ ਲੈ ਪਰੀ, ਮੈਂ ਵੀ ਡੰਗਰਾਂ ਪਸ਼ੂਆਂ ਦਾ ਕੰਮ ਕਰਨਾ ਗਾ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡੀ ਰੋਟੀ ਦਾ ਟਾਈਮ ਹੋ ਰਿਹਾ ਗਾ, ਤੁਸੀਂ ਰੋਟੀ ਖਾ ਲੈਂਦੇ।
ਅੱਛਾ, ਰੋਟੀ ਦਾ ਟਾਈਮ ਹੋ ਗਿਆ? ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਰੋਟੀ ਦਾ ਟਾਈਮ ਹੋ ਗਿਆ। <laughs> ਜਾ ਹੁਣੇ ਹੀ ਲੈ ਕੇ ਆ।
ਲੈ ਦੇਖ ਲੈ, ਤੜਕੇ ਲੱਗ ਜਾਂਦਾ ਪੀਣਾ, ਨਾ ਘਰ ਦਾ ਫਿਕਰ ਨਾ ਮੇਰਾ। ਇਹ ਤੋਂ ਤਾਂ ਆਪਦੀ ਦਾਰੂ ਤੇ ਬੈਲ ਪੁਣਾ ਹੀ ਲੋਟ ਆਊਗਾ। ਲੈ ਮਨਾ, ਫੜਾਇਆ ਮੈਂ ਰੋਟੀ।
ਸਬਜ਼ੀ ਕਾਦੀ ਹੈ?
ਸਬਜ਼ੀ ਦਾ ਹੀ ਪੇਠਾ ਬਣਾਇਆ ਸੀਗਾ।
ਹੁਣ ਜੱਟ ਪੇਠੇ ਖਾਣ ਜੋਗਾ ਹੈ? ਓਏ ਜਦੋਂ ਤੈਨੂੰ ਪਤਾ ਹੈ ਕਿ ਜੱਟ ਮੁਰਗੇ ਬਿਨਾ ਰੋਟੀ ਨਹੀਂ ਖਾਂਦਾ, ਤੇ ਤੂੰ ਫੇਰ ਵੀ ਮੇਰੀ ਗੱਲ ਨੂੰ ਅਣਗੌਲਿਆ ਕਰਤਾ।
ਉਹ ਨਾ ਜੀ, ਮੈਂ ਪਹਿਲਾਂ ਨਿਆਣੇ ਨੂੰ ਸਕੂਲ ਤੋਰਿਆ ਜੀ, ਉਸ ਤੋਂ ਬਾਅਦ ਮੈਂ ਪਸ਼ੂਆਂ ਦੇ ਕੰਮ ਦੇ ਵਿੱਚ ਲੱਗ ਗਈ ਸੀ ਜੀ, ਤੇ ਟਾਈਮ ਹੀ ਨਹੀਂ ਲੱਗਿਆ ਹੈਗਾ ਜੀ। ਕੱਲ੍ਹ ਨੂੰ ਬਣਾ ਦੂੰਗੀ ਜੀ ਮੀਟ ਤੁਹਾਡੇ ਵਾਸਤੇ।
ਓਏ ਹੁਣ ਤੈਨੂੰ ਜੱਟ ਨਾਲੋਂ ਕੱਟੇ ਵੱਛੇ ਜ਼ਿਆਦੇ ਚੰਗੇ ਹੋ ਗਏ। ਇੱਕ ਘੰਟੇ ਦੇ ਅੰਦਰ ਅੰਦਰ ਜੇ ਮੀਟ ਨਾ ਬਣਾਇਆ ਨਾ, ਤਾਂ ਇਹਨਾਂ ਲੱਤਾਂ ਨੇ ਭਾਰ ਨਹੀਂ ਝੱਲਣਾ।
ਹਾਏ ਓ ਮੇਰੇ ਡਾਢਿਆ ਰੱਬਾ, ਤੂੰ ਮੇਰੇ ਸੰਜੋਗ ਕਿਹੋ ਜਿਹੇ ਬੰਦੇ ਨਾਲ ਲਿਖਤੇ। ਨਿੱਕੀ ਹੁੰਦੀ ਤੀ ਤੂੰ ਮੇਰੀ ਮਾਂ ਖੋਹ ਲਈ, ਹੁਣ ਇਹੋ ਜਿਹੇ ਬੰਦੇ ਨਾਲ ਫਸਾਤਾ। ਮੇਰੇ ਪਿਓ ਨੇ ਵੀ ਪਤਾ ਨਹੀਂ ਮੇਰਾ ਵਿਆਹ ਕੀਤਾ ਸੀ ਕਿ ਮੈਨੂੰ ਵੇਚਿਆ ਸੀ। ਚੱਲ ਪਾਲੀ, ਹੁਣ ਤਾਂ ਭੁਗਤਣੀਆਂ ਹੀ ਪੈਣਗੀਆਂ।
ਹਾਂ ਤੇ ਭਗਤਾ ਲੱਗਦਾ।
ਲੈ ਸਾਰੇ ਡਲੇ ਜੇ ਤੇ ਇੱਟਾਂ ਇਕੱਠੀਆਂ ਕਰਤੀਆਂ।
ਭਗਤੇ ਦਾ ਹਾਲ ਚਾਲ ਪੁੱਛਦੀ ਆਂ, ਨਾਲੇ ਇਹਨੂੰ ਪੁੱਛਦੀ ਆਂ ਕਿ ਵੀਰਾਂ ਦੇ ਸਹੁਰੇ ਨਾਲ ਕੀ ਗੱਲ ਹੋਈ ਏ।
ਲੈ ਹੁਣ ਜਦੋਂ ਨੂੰ ਦੂਜੀ ਟਰਾਲੀ ਲਿਆਉਣਗੇ, ਉਦੋਂ ਨੂੰ ਮੈਂ ਸਾਰੀ ਤੂੜੀ ਅੰਦਰ ਕਰ ਦੂੰਗਾ ਅਗਲਿਆਂ ਦੀ।
ਵੇ ਭਗਤੇ ਵੀਰੇ, ਕੀ ਹਾਲ ਚਾਲ ਹੈ ਤੇਰਾ? ਕੀ ਕਰਦਾ ਪਿਆ?
ਹੈਂ। ਭੈਣੇ, ਇਹ ਤਾਂ ਮੈਂ ਨਾ ਉਹ ਬਾਈ ਬਿੱਕਰ ਕੀ ਤੂੜੀ ਹੈਗੀ ਤੇ ਉਹ ਉਹਨਾਂ ਨੇ ਕੁੱਪ ਲਾਇਆ ਸੀਗਾ ਪਹਿਲਾਂ ਤਾਂ ਖੇਤ 'ਚ, ਤੇ ਉਹ ਟਰਾਲੀ ਇੱਥੇ ਲਾ ਜਾਂਦੇ ਨੇ ਤੇ ਮੈਂ ਉਹਨਾਂ ਦੇ ਆਉਂਦਿਆਂ ਨੂੰ ਉਹਨਾਂ ਦੀ ਸਵਾਤ ਦੇ ਵਿੱਚ ਅੰਦਰ ਤੂੜੀ ਪਾ ਦਿੰਦਾ ਹੁੰਦਾ ਹੈਗਾ। ਫਿਰ ਆਇਆਗਾ ਆਪ ਵਿਚਾਰੇ ਉਹ ਅੱਧ ਬੋਲੀ ਮੇਰੇ ਕੰਮ ਆ ਜਾਂਦੇ ਨੇ। ਜਦੋਂ ਮੈਨੂੰ ਕਿਤੇ ਟਰੈਕਟਰ ਦੀ ਲੋੜ ਹੁੰਦੀ ਹੈਗੀ ਜਾਂ ਮੈਂ ਉਹਨਾਂ ਦੀ ਮੋਟਰ ਛੱਡਣੀ ਹੁੰਦੀ ਹੈ, ਤੇ ਉਦੋਂ ਉਹ ਫਿਰ ਮੈਨੂੰ ਭੱਜ ਕੇ ਹਾਂ ਕਰ ਦਿੰਦੇ।
ਹਾਏ ਮੈਂ ਮਰ ਜਾਵਾਂ, ਤੇਰਾ ਤਾਂ ਨਾਂ ਵੀ ਬੜਾ ਸੋਚ ਸਮਝ ਕੇ ਰੱਖਿਆ ਹੈ ਤੇਰੇ ਮਾਂ ਪਿਓ ਨੇ, ਭਗਤਾ। ਸੱਚੀ ਮੁੱਚੀ ਤੂੰ ਤਾਂ ਭਗਤੀ ਹੈ ਬੰਦਾ।
ਉਹ ਬਸ ਭੈਣੇ, ਐਂ ਹੁੰਦਾ ਹੈਗਾ, ਬੰਦਾ ਕੰਮ ਕਰਨ ਹੀ ਆਇਆ ਹੈਗਾ, ਕੰਮ ਤੋਂ ਕੀ ਜਾਨ ਲੁਕਾਉਣੀ ਹੈਗੀ, ਨਾਲੇ ਇਹ ਤਾਂ ਕਰਨਾ ਹੀ ਪਊਗਾ।
ਵੇ ਭਗਤੇ, ਤੂੰ ਮੈਨੂੰ ਇੱਕ ਗੱਲ ਦੱਸ।
ਹਾਂ ਭੈਣੇ, ਦੱਸ।
ਇਹ ਵੀਰਾਂ ਦਾ ਸਮਾਨ ਵਿਚਾਰੀ ਦਾ ਕਿਉਂ ਚੁਕਾਤਾ ਸਹੁਰਿਆਂ ਨੇ? ਗੱਲ ਕੀ ਹੋਈ ਏ?
ਉਹ ਤਾਂ ਭੈਣੇ, ਉਹ ਜਿਹੜਾ ਜਗਜੀਤ ਹੈ ਨਾ, ਵੀਰਾਂ ਦਾ ਘਰ ਵਾਲਾ, ਸਾਡਾ ਪ੍ਰਾਹੁਣਾ, ਉਹਨੂੰ ਨੌਕਰੀ ਮਿਲ ਗਈ। ਤੇ ਪਹਿਲਾਂ ਤਾਂ ਜਦੋਂ ਅਸੀਂ ਵਿਆਹ ਕਰਿਆ ਸੀਗਾ, ਉਦੋਂ ਤਾਂ ਉਹਨਾਂ ਦੇ ਕੋਈ ਬਾਹਲਾ ਘਰੇ ਸਮਾਨ ਹੈ ਨਹੀਂ ਸੀਗਾ, ਵੀ ਉਹ ਬਾਹਲੇ ਪੈਸੇ 'ਚ ਹੈ ਨਹੀਂ ਸੀਗੇ। ਤੇ ਫਿਰ ਜਦੋਂ ਦਾ ਉਹਨੂੰ ਉਹਦੇ ਪਿਓ ਮਰਨ ਤੋਂ ਬਾਅਦ ਨੌਕਰੀ ਮਿਲ ਗਈ, ਤੇ ਫਿਰ ਉਹ
ਹੇ ਭਗਤੇ, ਤੂੰ ਰੋਂਦਾ ਕਿਉਂ ਹੈ? ਰੋ ਨਾ ਤੂੰ, ਮੈਨੂੰ ਗੱਲ ਦੱਸ ਸਾਰੀ, ਕੀ ਪਤਾ ਮੈਂ ਕੋਈ ਹੱਲ ਹੀ ਕਰ ਦੇਵਾਂ।
ਉਹ ਨਾ ਫਿਰ ਮੇਰੀ ਭੈਣ ਨੂੰ ਹੁਣ ਕੁੱਟਦਾ ਮਾਰਦਾ ਸੀਗਾ, ਕਹਿੰਦਾ ਵੀ ਆਪਦੀ ਨੂੰ ਲੈ ਜਾਓ, ਤੇ ਉਹਨੇ ਸਮਾਨ ਚੁਕਾਤਾ।
ਹਾਏ ਹਾਏ ਭਗਵਾਨ, ਮੈਂ ਮਰ ਜਾਵਾਂ। ਕਿੱਦਾਂ ਦੇ ਲੋਕ ਨੇ, ਕਿੰਨਾ ਤੰਗ ਕਰਦੇ ਨੇ ਵਿਚਾਰੇ, ਭਲੇ ਮਾਨਸ ਬੰਦੇ ਆ। ਉਹ ਗੁਰਮੁਖ ਵੀ ਬਾਪੂ ਬੜਾ ਚੰਗਾ ਬੰਦਾ ਹੈ ਤੇ ਤੂੰ ਤਾਂ ਹੈ ਹੀ ਭਗਤ। ਚੱਲ ਕੋਈ ਗੱਲ ਨਹੀਂ, ਤੂੰ ਮਨ ਨਾ ਖਰਾਬ ਕਰ।
ਉਹ ਤਾਂ ਭੈਣੇ ਐਂ ਹੋ ਜਾਂਦਾ ਹੈਗਾ ਵੀ ਲੋਕ ਨਾ ਐਂ ਵੀ ਗੱਲਾਂ ਬਣਾਉਂਦੇ ਨੇਗੇ ਵੀ ਇਹ ਉਹਦੀ ਵੀਰਾਂ ਵੀ ਭਗਤੇ ਦੀ ਮਤੇਰ ਭੈਣ ਹੈਗੀ, ਵੀ ਪਤਾ ਨਹੀਂ ਇਹ ਜਾਣ ਬੁੱਝ ਕੇ ਵੀ ਉਹਨਾਂ ਨੂੰ ਸਮਾਨ ਨਹੀਂ ਦਿੰਦੇ। ਹੁਣ ਅਸਲ ਦੇ ਵਿੱਚ ਤਾਂ ਉਹਨਾਂ ਦਾ ਲਾਲਚ ਬਾਹਲਾ ਵਧਿਆ ਪਿਆ ਹੈਗਾ।
ਲੋਕਾਂ ਦਾ ਕੀ ਹੈ, ਇਹ ਤੇ ਗੱਲਾਂ ਕਰਨ ਵਾਲੇ ਨੇ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਗੱਲ ਤੇ ਉਹਨਾਂ ਦੀ ਹੈ, ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਕੀ ਹੋ ਗਿਆ ਜੇ ਤੁਹਾਡੇ ਮੁੰਡੇ ਨੂੰ ਅੱਜ ਨੌਕਰੀ ਮਿਲ ਗਈ? ਰਿਸ਼ਤਾ ਤਾਂ ਉਦੋਂ ਹੀ ਹੋਇਆ ਸੀ ਨਾ, ਉਦੋਂ ਤੇ ਨੌਕਰੀ ਨਹੀਂ ਮਿਲੀ ਸੀ। ਇਹ ਲੋਕਾਂ ਦੇ ਮਨ ਬਦਲ ਜਾਂਦੇ ਨੇ, ਇਹ ਲਾਲਚੀ ਲੋਕ ਨੇ।
ਹਾਂ ਤਾਰੋ ਭੈਣ, ਐਂ ਪਤਾ ਨਹੀਂ ਕਿਉਂ ਕੋਈ ਦੂਜਿਆਂ ਬਾਰੇ ਸੋਚਦਾ ਨਹੀਂ ਹੈਗਾ ਹਨਾ। ਐਂ ਤਾਂ ਆਪ ਨੂੰ ਤਾਂ ਐਂ ਲੱਗਦਾ ਵੀ ਜੇ ਕਿਸੇ ਦੇ ਮਾੜਾ ਜਿਹਾ ਕੰਡਾ ਵੀ ਵੱਜਿਆ ਹੋਵੇ ਤੇ ਐਂ ਲੱਗਦਾ ਵੀ ਇਹਨੂੰ ਕਾਹਨੂੰ ਵਿਚਾਰੇ ਨੂੰ ਦੁੱਖ ਆ ਗਿਆ ਹਨਾ। ਤੇ ਬਸ ਐਂ ਹੈਗਾ, ਪਤਾ ਨਹੀਂ ਕਿਉਂ ਲੋਕ ਮਿੰਟ 'ਚ ਹੀ ਬਦਲ ਜਾਂਦੇ ਨੇ।
ਹੇ ਭਗਤੇ ਵੀਰ, ਇਹ ਸਾਰੀ ਦੁਨੀਆ ਤੇਰੇ ਵਰਗੀ ਨਹੀਂ ਹੈ, ਤੂੰ ਤੇ ਭਗਤ ਬੰਦਾ ਹੈ। ਸਾਰੇ ਲੋਕ ਏਦਾਂ ਦੇ ਹੋ ਜਾਣ ਤੇ ਕਿਸੇ ਨੂੰ ਕੋਈ ਦੁੱਖ ਹੀ ਨਾ ਆਵੇ। ਚੱਲ ਕੋਈ ਗੱਲ ਨਹੀਂ, ਮੈਂ ਤੇ ਤੇਰਾ ਵੀ ਆ ਕੇ ਨਾ ਸੱਚੀ ਮਨ ਖਰਾਬ ਕਰਤਾ ਹੈ। ਕੀ ਕਰਾਂ, ਮੈਥੋਂ ਵੀ ਬਾਪੂ ਦਾ ਦੁੱਖ ਝੱਲਿਆ ਨਹੀਂ ਗਿਆ। ਬਾਪੂ ਨਾਲ ਗੱਲ ਹੋਈ ਸੀ, ਵਿਚਾਰੇ ਦਾ ਮਨ ਬੜਾ ਹੀ ਉਦਾਸ ਸੀ।
ਹਾਂ ਤਾਰੋ, ਬਾਪੂ ਵੀ ਮੇਰੇ ਵਾਂਗੂ ਵਿਚਾਰਾ ਐਂ ਥੋੜ੍ਹੇ ਦਿਲ ਦਾ ਹੈਗਾ ਨਾ, ਸਾਥੋਂ ਨਾ ਕਿਸੇ ਨਾਲ ਵਾਧਾ ਜਾਂ ਨਹੀਂ ਹੁੰਦਾ। ਇੱਕ ਮੈਨੂੰ ਮੇਰੀ ਭੈਣ ਦਾ ਬਾਹਲਾ ਆਉਂਦਾ ਹੈਗਾ ਵੀ ਅਸੀਂ ਨਾ ਕਿੰਨੇ ਚਾਅ ਨਾਲ ਵਿਚਾਰੀ ਨੂੰ ਦਾਜ ਦਿੱਤਾ ਸੀਗਾ ਹਨਾ। ਨਾਲੇ ਉਹ ਸਾਨੂੰ ਬਰਾਤ ਦੇ ਪਹਿਲਾਂ ਤਾਂ ਉਹਨਾਂ ਨੇ ਥੋੜ੍ਹੇ ਬੰਦੇ ਕਿਹਾ ਸੀਗਾ, ਮੌਕੇ 'ਤੇ ਨਾ ਉਹ ਫਿਰ ਬਾਹਲੀ ਬਰਾਤ ਲਿਆਏ ਸੀਗੇ ਅਤੇ ਸਾਨੂੰ ਉਦੋਂ ਵੀ ਬਾਹਲੀ ਦੁੱਖ ਤਕਲੀਫ ਹੋਈ ਸੀਗੀ। ਅਤੇ ਅਸੀਂ ਤਾਂ ਉਹਨਾਂ ਨੂੰ ਜਦੋਂ ਵੀ ਮੰਗਦੇ ਨੇ ਕੁਛ ਵੀ, ਅਸੀਂ ਉਹਦੀ ਉਹਨਾਂ ਨੂੰ ਜਿਹੋ ਜਿਹਾ ਸਾਡੇ ਕੋਲ ਹੈਗਾ ਦਿੰਦੇ ਹੈਗੇ। ਅਤੇ ਅਸੀਂ ਉਦੋਂ ਦਾ ਸਾਡੇ ਸਿਰ ਕਰਜ਼ਾ ਹੈਗਾ ਅਤੇ ਅੱਧਾ ਕਿੱਲਾ ਜ਼ਮੀਨ ਵੀ ਵੇਚਤੀ।
ਕੋਈ ਗੱਲ ਨਹੀਂ ਭਗਤੇ, ਮੈਂ ਤੈਨੂੰ ਕਿਹਾ ਹੈ ਨਾ, ਤੂੰ ਮਨ ਨਾ ਖਰਾਬ ਕਰ। ਇਹ ਭਗਵਾਨ ਆਪੇ ਦੇਖ ਗਿਆ ਉਹ ਜੇ ਪਾਪੀ ਲੋਕਾਂ ਨੂੰ, ਆਪੇ ਸਭ ਕੁਝ ਠੀਕ ਹੋ ਜਾਏਗਾ, ਫਿਕਰ ਨਾ ਕਰ ਤੂੰ। ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਹਾਂ, ਹੋ ਸਕੇ ਤੇ ਮੈਂ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੀ।
ਹਾਂ ਤਾਰੋ ਭੈਣ, ਜੇ ਤੂੰ ਕੁਛ ਹੱਲ ਕਰ ਦੇਂਗੀ ਤਾਂ ਮੇਰੀ ਭੈਣ ਵਿਚਾਰੀ ਆਪਦੇ ਘਰੇ ਵਗ ਜੂਗੀ। ਇੱਕ ਮੇਰੀ ਭਾਣਜੀ ਵਿਚਾਰੀ ਉਹ ਨਿੱਕੀ ਜਿਹੀ ਹੈਗੀ, ਹੁਣ ਉਹ ਉੱਥੇ ਸਕੂਲ ਪੜ੍ਹਦੀ ਸੀਗੀ ਅਤੇ ਉਹਨਾਂ ਨੇ ਉਹਨੂੰ ਵੀ ਨਾਲ ਹੀ ਤੋਰਤਾ ਅਤੇ ਉਹ ਕਹਿੰਦੇ ਵੀ ਹੁਣ ਅਸੀਂ ਵੀ ਤੇਰੀ ਭੈਣ ਨੂੰ ਅਤੇ ਵੀ ਤੇਰੀ ਭਾਣਜੀ ਨੂੰ, ਉਹ ਕਹਿੰਦੇ ਵੀ ਤੁਸੀਂ ਵੀ ਆਪਦੇ ਪਿੰਡ ਰੱਖੋ, ਵੀ ਅਸੀਂ ਸਾਡੇ ਘਰੇ ਨਹੀਂ ਰੱਖਦੇ ਹੈਗੇ।
ਕੋਈ ਗੱਲ ਨਹੀਂ ਭਗਤੇ, ਤੂੰ ਭਗਤ ਬੰਦਾ ਹੈ, ਤੈਨੂੰ ਵੀ ਨਹੀਂ ਪਤਾ ਇਹ ਕਾਨੂੰਨ ਹੈ ਨਾ ਜਿਹੜਾ, ਇਹ ਬਹੁਤ ਕੁਝ ਕਰ ਦਿੰਦਾ ਹੈ। ਅਜੇ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕੀ ਗਲਤੀਆਂ ਕਰ ਰਹੇ ਨੇ, ਇਹ ਸਜ਼ਾ ਤੇ ਉਹਨਾਂ ਨੂੰ ਮਿਲ ਕੇ ਰਹੇਗੀ।
ਹਾਂ।
ਕੋਈ ਗੱਲ ਨਹੀਂ, ਹੁਣ ਮੈਂ ਚੱਲਦੀ ਹਾਂ, ਮੈਂ ਦੇਖਦੀ ਹਾਂ ਕੋਈ ਹੱਲ ਕਰਕੇ, ਮੈਂ ਦੇਖਾਂਗੀ, ਹੋ ਸਕੇ ਤਾਂ ਵੀਰਾਂ ਦੇ ਸਹੁਰੇ ਮੈਂ ਜਾ ਕੇ ਆਵਾਂਗੀ।
ਹਾਂ ਤਾਰੋ ਭੈਣੇ, ਤੂੰ ਜਾ ਆਈ, ਕਿ ਇਹ ਮੇਰੀ ਭੈਣ ਦਾ ਘਰ ਹੀ ਵਸ ਜੇ। ਤੇ ਇੱਥੇ ਨਾ ਪਾਣੀ ਪਿਆ, ਮੈਂ ਤੈਨੂੰ ਪਾਣੀ ਪਿਆਵਾਂ?
ਨਾ ਨਾ, ਬਸ ਮੈਂ ਤੇ ਕੁਝ ਨਹੀਂ ਖਾਣਾ ਪੀਣਾ, ਕੋਈ ਗੱਲ ਨਹੀਂ, ਤੂੰ ਕੰਮ ਕਰ ਲੈ, ਮੈਂ ਮਨ ਨਾ ਖਰਾਬ ਕਰ।
ਚੰਗਾ ਠੀਕ।
ਠੀਕ ਹੈ, ਚਲ ਠੀਕ ਹੈ ਭਗਤੇ, ਮੈਂ ਚੱਲਦੀ ਹਾਂ, ਫੇਰ ਗੇੜਾ ਮਾਰਾਂਗੀ।
ਚੰਗਾ ਤਾਰੋ ਭੈਣ।
ਤੇ ਤਾਰੋ, ਬਾਪੂ ਗੁਰਮੁਖ ਦੀਆਂ ਗੱਲਾਂ ਸੁਣ ਕੇ ਮਨ ਬੜਾ ਉਦਾਸ ਸੀ ਤੇ ਭਗਤੇ ਬਾਈ ਨੂੰ ਮਿਲ ਕੇ ਤਾਂ ਸੱਚੀ ਮੇਰਾ ਕਾਲਜਾ ਹੀ ਬਲੂੰਦਰਿਆ ਗਿਆ। ਤਾਰੋ, ਤੂੰ ਹੀ ਕੋਈ ਹੱਲ ਕਰਕੇ ਵੇਖ ਲੈ, ਤੂੰ ਹੀ ਵੀਰਾਂ ਦੇ ਸਹੁਰੇ ਜਾ ਕੇ ਵੇਖ ਕਿ ਕੀ ਗੱਲ ਹੋਈ ਹੈ, ਕਿਉਂ ਚੁਕਾਤਾ ਵਿਚਾਰੀ ਦਾ ਸਮਾਨ। ਦੇਖਦੀ ਹਾਂ ਮੈਂ ਬਾਪੂ ਨਾਲ ਗੱਲ ਕਰਕੇ ਨਾ ਟਾਈਮ ਚੋਂ ਟਾਈਮ ਕੱਢ ਕੇ ਵੀਰਾਂ ਦੇ ਸਹੁਰੇ ਜਾ ਕੇ ਆਉਣੀ ਹੈ, ਦੇਖੀ ਜਾਏਗੀ ਜੋ ਹੋਏਗਾ। ਮੇਰਾ ਤਾਂ ਸੱਚੀ ਮਨ ਉਦਾਸ ਹੋਇਆ ਪਿਆ।
ਲੈ ਦੇਖ ਲਾ, ਇਹ ਵਿਚਾਰੀ ਕਿੰਨੀ ਚੰਗੀ ਹੈਗੀ ਹਨਾ, ਨਾਲੇ ਸਾਡੇ ਪਿੰਡ ਇਹ ਊਈਂ ਰਹਿੰਦੀ ਹੈਗੀ, ਇਹਦੀ ਕਿਹੜਾ ਕੋਈ ਸਾਡੇ ਨਾਲ ਵੀ ਸਕੀਰੀ ਹੈਗੀ, ਤੇ ਫਿਰ ਵੀ ਇਹਨੇ ਕਿੰਨੀ ਵਿਚਾਰੀ ਨੇ ਸਾਡੀ ਮਿਹਰ ਕੀਤੀ ਹੈ। ਚੱਲ ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਤੈਨੂੰ। ਸਾਡੀ ਤਾਂ ਜਿਹੋ ਜਿਹੀ ਕਿਸਮਤ ਹੈਗੀ ਆ, ਹੈਗੀ ਆ।
ਮੰਮੀ, ਮੈਨੂੰ ਭੁੱਖ ਲੱਗੀ ਆ।
ਐ ਪੁੱਤ?
ਭੁੱਖ ਲੱਗੀ ਆ।
ਚੱਲ ਮੈਂ ਲਿਆਉਣੀ ਆ ਤੇਰੇ ਵਾਸਤੇ ਕੁਛ।
ਲੈ ਮੇਰਾ ਪੁੱਤ, ਖਾ ਲੈ।
ਮਾਮੀ, ਮੈਨੂੰ ਵੀ ਲਿਆ ਦੋ।
ਕੀ ਕਿਹਾ?
ਮੈਨੂੰ ਵੀ ਲਿਆ ਦੋ।
ਅੱਛਾ, ਤੈਨੂੰ ਵੀ ਚਾਹੀਦੇ ਨੇ। ਚੁੱਪ ਕਰਕੇ ਨਾ ਪੜ੍ਹਦੀ ਆ ਪੜ੍ਹ ਲਾ, ਨਹੀਂ ਕਰ ਲਾ ਕੋਈ ਕੰਮ ਧੰਦਾ। ਇੰਨਾ ਕੁਛ ਵੀ ਨਹੀਂ ਹੈ ਸਾਡੇ ਤੈਨੂੰ ਖਵਾਉਣ ਵਾਸਤੇ। ਕਿੱਥੋਂ ਦੱਦ ਲੱਗੇ ਨੇ। ਖਾ ਲਾ ਖਾ ਲਾ ਪੁੱਤ। ਕੀ ਦੇਖੀ ਜਾਂਦਾ ਸੀ? ਗੇਮ ਖੇਡਦਾ ਸੀ? ਖੇਲ ਲਾ ਖੇਲ ਲਾ, ਨਾਲੇ ਫੋਨ ਨਾ ਆਪਦੇ ਹੱਥ 'ਚ ਹੀ ਰੱਖੀ, ਸੁਣ ਗਿਆ? ਐਵੇਂ ਕਿਤੇ ਨੀ। ਗੱਲ ਸੁਣ ਮੇਰੀ, ਆ ਪੜਨ ਨਾਲੋਂ ਤਾਂ ਨਾ ਕੋਈ ਕੰਮ ਧੰਦਾ ਕਰ ਲਿਆ ਕਰ, ਠੀਕ ਆ? ਸੁਣ ਗਿਆ ਤੈਨੂੰ? ਨਹੀਂ ਆਪਦੀ ਮਾਂ ਵਾਂਗੂ ਨਾ ਜਿਵੇਂ ਉਹ ਆ ਗਈ ਚੱਕ ਕੇ ਸਮਾਨ, ਐਂ ਭੇਜ ਦੇਣਗੇ ਭਾਈ ਤੈਨੂੰ।
ਹਾਂ ਮਾਮੀ।
ਉੱਠ ਕੇ ਕੰਮ ਧੰਦਾ ਕਰ ਲਾ। ਲਿਆ ਫੜਾ। ਸਾਰਾ ਦਿਨ ਪੜ੍ਹ ਕੇ ਤਾਂ ਤੂੰ ਮਾਸਟਰ ਨਹੀਂ ਲੱਗਣਾ ਨਾ। ਪੁੱਤ, ਬਾਹਲਾ ਨੀ ਇਹਦੇ ਨਾਲ ਖੇਡਣ ਖੁੱਡਣ ਦੀ ਲੋੜ, ਠੀਕ ਹੈ?
ਠੀਕ ਹੈ ਮੰਮੀ।
ਹਾਂ, ਨਾਲੇ ਫੋਨ ਫਾਨ ਨਾ ਫੜਾ ਦੀ ਇਹਨੂੰ। ਚਲਾਕੋ ਆਪਣੀ ਮਾਂ ਵਰਗੀ। ਸਾਡੇ ਕਰਮਾਂ 'ਚ ਹੀ ਪਏ ਸੀ ਇਹ ਘਰੇ।
ਮੰਮੀ, ਮੰਮੀ, ਮੈਨੂੰ ਮਾਮੀ ਨੇ ਝਿੜਕਤਾ।
ਚੱਲ ਕੋਈ ਨਹੀਂ ਪੁੱਤ, ਮਾਮੀ ਹੈ ਤੇਰੀ, ਵੱਡੇ ਨਾ ਝਿੜਕੀ ਦਿੰਦੇ ਹੁੰਦੇ ਨੇ। ਮੈਂ ਆਉਣੀ ਆ ਕੱਪੜੇ ਧੋ ਕੇ, ਜਾ ਬਹਿ ਜਾ ਪੁੱਤ ਉੱਥੇ। ਆਪਦੇ ਤਾਂ ਕਰਮ ਹੈ ਹੀ ਮਾੜੇ, ਆਹ ਜਵਾਖੜੀ ਵੀ ਝਿੜਕਾਂ ਲਈ ਜਾਂਦੀ ਹੈ। ਭਾਬੀ ਐ ਵੀ ਨਹੀਂ ਸੋਚਦੀ ਵੀ ਭਲਾ ਜਵਾਕ ਤਾਂ ਰੱਬ ਰੂਪ ਹੁੰਦੇ ਨੇ, ਇਹਨਾਂ ਨਾਲ ਤਾਂ ਨਾ ਦਰਿਆਤ ਰੱਖ। ਚੱਲ ਮੇਰੇ ਨਾਲ ਜਿਹੜਾ ਕੁਛ ਕਰਦੇ ਹੋ ਠੀਕ ਆ, ਮੇਰੇ ਤਾਂ ਕਰਮਾਂ 'ਚ ਹੀ ਆਹ ਕੁਛ ਹੈ।
ਖਾ ਲਾ ਖਾ ਲਾ ਪੁੱਤ, ਲਾਉਣੀ ਉਹਨੂੰ ਮੈਂ ਕੰਮ ਤੋਂ। ਹਟ ਨੀ ਮੈਂ ਆਈ। ਉਰੇ ਆ ਨੀ ਨਾ, ਮੇਰੀ ਗੱਲ ਸੁਣ। ਕੀ ਸ਼ਿਕਾਇਤਾਂ ਜਿਹੀਆਂ ਲਾਉਂਦੀ ਸੀ? ਸ਼ਿਕਾਇਤਾਂ ਜਿੰਨੀਆਂ ਮਰਜ਼ੀ ਲਾ ਲਾ, ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ, ਕੰਮ ਤਾਂ ਤੈਨੂੰ ਕਰਨਾ ਹੀ ਪੈਣਾ, ਨਾਲੇ ਤੈਨੂੰ ਨਾਲੇ ਤੇਰੀ ਉਹ ਮਾਂ ਨੂੰ। ਸਮਝ ਆ ਗਈ ਤੈਨੂੰ? ਚੱਲ।
ਬਾਬੂ ਜੀ ਨੂੰ ਪੁੱਛਾਂ ਮੈਂ ਤੇ ਫਿਰ ਜਾ ਕੇ ਆਵਾਂ। ਬਾਬੂ ਜੀ, ਅੱਜ ਮੈਂ ਪਿੰਡ 'ਚ ਫੇਰੀ ਪਾਉਣ ਨਹੀਂ ਜਾਂਦੀ।
ਕੀ ਗੱਲ ਹੈ ਧੀਏ?
ਕੀ ਦੱਸਾਂ ਬਾਬੂ ਜੀ, ਇਹ ਲੋਕਾਂ ਦਾ ਵੀ ਕੋਈ ਦੀਨ ਮਾਨ ਨਹੀਂ ਹੈ ਸੱਚੀ। ਬੜੇ ਬੇਈਮਾਨ ਤੇ ਬੜੇ ਲਾਲਚੀ ਲੋਕ ਨੇ ਸੱਚੀ।
ਕੀ ਗੱਲ ਹੋ ਗਈ ਧੀਏ?
ਉਹ ਗੁਰਮੁਖ ਬਾਪੂ ਨਹੀਂ ਹੈ ਪਿੰਡ ਦੇ ਵਿੱਚ, ਉਹਦੀ ਧੀ ਦਾ ਨਾ ਵਿਚਾਰੀ ਦਾ ਸਹੁਰੇ ਨੇ ਸਮਾਨ ਚੁਕਾਤਾ ਹੈ।
ਅੱਛਾ।
ਕਹਿੰਦੇ ਪ੍ਰਾਹੁਣੇ ਨੂੰ ਨੌਕਰੀ ਮਿਲ ਗਈ, ਪਤਾ ਨਹੀਂ ਕੀ ਮਾਨ ਗਮਾਨ ਹੰਕਾਰ ਆਇਆ ਤੇ ਉਹਦਾ ਸਮਾਨ ਚੁਕਾ ਕੇ ਰੱਖਤਾ। ਭਲਾ ਸੋਚਣ ਦੀ ਗੱਲ ਏ ਵੀ ਪਹਿਲਾਂ ਕਿਹੜਾ ਤੈਨੂੰ ਨੌਕਰੀ ਮਿਲੀ ਸੀ, ਉਦੋਂ ਵੀ ਤਾਂ ਵਸ ਰਹੀ ਸੀ ਕੁੜੀ।
ਠੀਕ ਹੈ ਜੀ।
ਬਾਬੂ ਜੀ, ਗੁਰਮੁਖ ਬਾਪੂ ਦੀਆਂ ਗੱਲਾਂ ਸੁਣ ਕੇ ਸੱਚੀ ਮੈਨੂੰ ਤਾਂ ਬੜਾ ਹੀ ਤਰਸ ਆਇਆ ਵਿਚਾਰੇ ਤੇ। ਤੇ ਇੱਕ ਉਹਦਾ ਮੁੰਡਾ ਦੇਖ ਲੈ, ਭਗਤ ਹੈ ਵਿਚਾਰਾ, ਬਿਲਕੁਲ ਹੀ ਭਗਤ ਬੰਦਾ ਏ। ਤੇ ਮੇਰਾ ਤਾਂ ਇਹ ਦਿਲ ਕਰਦਾ ਏ ਮੈਂ ਸੱਚੀ ਉਹਨਾਂ ਦੇ ਦੁੱਖ ਸੁੱਖ ਦੀ ਸੀਰੀ ਬਣ ਜਾਵਾਂ।
ਠੀਕ,
ਜੋ ਮੇਰੇ ਵੱਸ 'ਚ ਮੈਂ ਉਹ ਤੇ ਕਰਕੇ ਵੇਖਾਂ।
ਕਰ ਲਓ ਧੀਏ।
ਅੱਜ ਮੈਂ ਵੀਰਾਂ ਦੇ ਸਹੁਰੇ ਜਾਣ ਦੀ ਸਲਾਹ ਕਰਦੀ ਸੀ ਵੀ ਮੈਂ ਜਾ ਆਵਾਂ, ਦੇਖ ਕੇ ਤੇ ਆਵਾਂ ਭਲਾ ਕਿਹੋ ਜਿਹਾ ਟੱਬਰ ਹੈ, ਕੀ ਗੱਲ ਹੈ, ਕੀ ਬਾਤ ਹੈ, ਕਿਉਂ ਸਮਾਨ ਚੁਕਾਤਾ ਹੈ।
ਠੀਕ। ਉਹ ਲਾਲਚੀ ਪੈਸੇ ਦੀ ਦੁਨੀਆ ਹੋ ਗਈ।
ਬਾਬੂ ਜੀ, ਫਿਰ ਮੈਂ ਜਾ ਆਵਾਂ।
ਹਾਂ, ਜਾਇਆ ਧੀਏ।
ਠੀਕ ਹੈ ਬਾਬੂ ਜੀ, ਰੋਟੀ ਬਣੀ ਪਈ ਹੈ, ਤੁਸੀਂ ਖਾ ਲਿਓ ਜੀ।
ਹਾਂ, ਠੀਕ ਹੈ, ਕੋਈ ਵੀ ਨਹੀਂ, ਚਿੰਤਾ ਨਾ ਕਰੋ।
ਤੇ ਮੈਂ ਚੱਲਦੀ ਹਾਂ।
ਠੀਕ ਹੈ ਜੀ।
ਲੈ ਮੇਰੀ ਭਾਣਜੀ ਆਉਂਦੀ ਹੈ।
ਮਾਮਾ ਜੀ,
ਹਾਂ ਪੁੱਤ।
ਸਾਡੇ ਡੈਡੀ ਨੇ ਸਾਨੂੰ ਘਰੋਂ ਲੜ ਕੇ ਕਾਹਤੋਂ ਭਜਾਤਾ?
ਪੁੱਤ, ਇਹ ਨਾ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ। ਜਿਹੜਾ ਕੁਛ ਬੰਦੇ ਦੀ ਕਿਸਮਤ 'ਚ ਲਿਖਿਆ ਹੁੰਦਾ ਨਾ, ਫਿਰ ਉਹ ਉਵੇਂ ਹੀ ਹੁੰਦਾ ਹੁੰਦਾ।
ਮਾਮਾ ਜੀ, ਕਿਸਮਤ ਕੀ ਹੁੰਦੀ ਆ?
ਕਿਸਮਤ ਪੁੱਤ, ਕਿਸਮਤ ਨਾ ਤੇਰੇ ਵਰਗੀ ਹੁੰਦੀ ਹੈਗੀ। ਦੇਖ, ਜਦੋਂ ਤੂੰ ਹੱਸਦੀ ਹੈ ਨਾ, ਤਾਂ ਕਿਸਮਤ ਕਹਿੰਦੀ ਹੈਗੀ ਵੀ ਮੈਂ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਦੇਵਾਂਗੀ, ਤੇ ਜਦੋਂ ਪੁੱਤ ਤੂੰ ਉਦਾਸ ਹੋ ਜਾਣਾ, ਫਿਰ ਕਿਸਮਤ ਵੀ ਰੁੱਸ ਜਾਂਦੀ ਹੈ। ਇਸ
ਮਾਮਾ ਜੀ, ਮੈਂ ਹੁਣ ਖੁਸ਼ ਰਿਹਾ ਕਰੂੰਗੀ।
ਹਾਂ ਪੁੱਤ ਹਾਂ, ਤੂੰ ਖੁਸ਼ ਰਿਹਾ ਕਰ, ਹੈ ਨਾ। ਹਾਂ ਠੀਕ ਹੈ, ਜਾ ਪੜ੍ਹ ਲੈ ਮੇਰਾ ਪੁੱਤ।
ਮੈਨੂੰ ਤੇ ਲੋਕਾਂ ਦੀ ਸੋਚ ਦੀ ਸਮਝ ਨਹੀਂ ਆਉਂਦੀ। ਇਹ ਮੈਂ ਤਾਂ ਹਮੇਸ਼ਾ ਇਹੀ ਸੋਚਦੀ ਹਾਂ ਕਿ ਜੇ ਬੰਦਾ ਹੀ ਬੰਦੇ ਦੇ ਕੰਮ ਨਾ ਆਇਆ ਤੇ ਫਿਰ ਬੰਦਾ ਕਹਾਉਣ ਦਾ ਕੀ ਫਾਇਦਾ ਹੈ। ਨਾਲੇ ਗਰੀਬ ਤੇ ਮਜ਼ਲੂਮ ਲੋਕਾਂ ਲਈ ਹਮਦਰਦੀ ਕਰਨਾ ਤਾਂ ਬੜਾ ਨੇਕ ਕੰਮ ਹੈ। ਇਹ ਤੇ ਭਗਵਾਨ ਦੇ ਰੂਪ ਹੁੰਦਾ ਹੈ ਬੰਦਾ।
ਪਤਾ ਨਹੀਂ ਕਿਹੋ ਜਿਹੇ ਲੋਕ ਨੇ ਸੱਚੀ, ਕੀ ਸੋਚਦੇ ਨੇ। ਇਹ ਤਾਰੋ, ਆਪਣੇ ਲਈ ਤੇ ਹਰ ਕੋਈ ਜਿਉਂਦਾ ਏ, ਮਜ਼ਾ ਤਾਂ ਫੇਰ ਆਉਂਦਾ ਏ ਬੰਦਾ ਦੂਜਿਆਂ ਦਾ ਦੁੱਖ ਦਰਦ ਵੀ ਸੁਣੇ। ਇਹ ਲੋਕ ਤੇ ਕਿਸੇ ਦਾ ਦੁੱਖ ਦਰਦ ਸਮਝਦੇ ਨਹੀਂ ਹੈਗੇ, ਸੋਚਦੇ ਨਹੀਂ ਕੁਛ, ਪਤਾ ਨਹੀਂ ਕੀ ਗੱਲ ਹੈ। ਚੱਲ ਦੇਖਦੀ ਹਾਂ, ਬੱਸ ਕਦੋਂ ਕੁ ਆਏਗੀ ਮੈਨੂੰ ਤੇ ਇਹ ਵੀ ਨਹੀਂ ਪਤਾ। ਪੁੱਛਦੀ ਹਾਂ ਕਿਸੇ ਨਾ ਕਿਸੇ ਤੋਂ। ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਚੱਕਾਂ ਵਾਲੀ ਨੂੰ ਬੱਸ ਕਦੋਂ ਤੇ ਕਿੰਨੇ ਵਜੇ ਜਾਂਦੀ ਹੈ। ਇਹ ਬਜ਼ੁਰਗ ਬੈਠੇ ਨੇ, ਬਾਪੂ ਜੀ ਨੂੰ ਪੁੱਛਦੀ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਪੂ ਜੀ, ਆ ਚੱਕਾਂ ਵਾਲੇ ਪਿੰਡ ਨੂੰ ਬੱਸ ਕਿੰਨੇ ਵਜੇ ਆਉਣੀ ਹੈ?
10 ਕੁ ਮਿੰਟ ਰਹਿ ਗਏ ਜੀ।
ਆ ਜਾਏਗੀ 10 ਕੁ ਮਿੰਟਾਂ ਨੂੰ?
ਆ ਜੀ, 10 ਮਿੰਟ ਆ।
ਚੱਲ ਠੀਕ ਹੈ।
ਠੀਕ।
ਗੱਲ ਸੁਣ ਵੇ ਝੁੱਡੂਆ ਜਿਹਾ।
ਹਾਂ ਸ਼ਿੰਦੀ, ਕੀ ਕਹਿਣੀ ਹੈ?
ਜਿਵੇਂ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ, ਤੇਰੇ ਤਾਂ ਅਕਲ ਤੇ ਠੀਕਰਾ ਮੁੱਦਾ ਵੱਜਿਆ ਹੈ, ਪਤਾ ਨਹੀਂ ਜਾਣ ਬੁੱਝ ਕੇ ਮਾਰਿਆ ਹੋਇਆ ਵੀ।
ਨਾ, ਮੈਂ ਕੰਮ ਤਾਂ ਕਰੀ ਜਾਂਦਾ ਹੈਗਾ।
ਅੱਛਾ, ਕੰਮ ਤਾਂ ਤੂੰ ਕਰੀ ਜਾਂਦਾ, ਪਰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ ਨਾ, ਕਿੰਨਾ ਕੁ ਚਿਰ ਇਹਨੂੰ ਬਿਠਾਈ ਰੱਖੇਗਾ ਉਰੇ? ਹੈ ਮਿਹਨਤਦਾਰੀ ਕਰ ਲਾ ਉਹਦੀ, ਗੁੱਸਾ ਮਸਾਲਾ ਕਿਹਦਾ ਨਹੀਂ ਹੁੰਦਾ ਹੈਗਾ ਹੈ? ਸਭ ਦੇ ਘਰੋਂ ਘਰ ਇਹੀ ਹਾਲ ਹੈ। ਫਿਰ ਇਹ ਥੋੜੀ ਹੈ ਵੀ ਚੱਕ ਕੇ ਬੁੱਥਾ ਉਹਨਾਂ ਨੂੰ ਆਜੋ।
ਹਾਂ, ਉਹ ਤਾਂ ਮੈਂ ਬਾਪੂ ਨਾਲ ਗੱਲ ਕਰੀ ਸੀ ਵੀ ਹੋਇਆ ਤਾਂ ਮਾੜਾ, ਗਲਤ ਹੋ ਗਿਆ।
ਲੈ, ਹਜੇ ਮਾੜਾ ਹੀ ਹੋਇਆ, ਐ ਨਹੀਂ ਪਤਾ ਬਹੁਤ ਮਾੜਾ ਹੋਇਆ ਇਹ।
ਹਾਂ, ਬਹੁਤ ਮਾੜਾ ਹੋਇਆ।
ਫਿਰ ਪੈਰ ਕਿਉਂ ਨਹੀਂ ਫੜਦੇ ਜਾ ਕੇ ਉਹਨਾਂ ਦੇ? ਸੰਗ ਲੱਗਦੇ ਆ ਤੁਹਾਨੂੰ।
ਉਹ ਅਸੀਂ ਪਹਿਲਾਂ ਕਈ ਵਾਰੀ ਗਏ ਤਾਂ ਹੈ, ਤੈਨੂੰ ਕਿਹੜਾ ਪਤਾ ਨਹੀਂ। ਉਹ ਬਾਈ ਬਾਹਲਾ ਗੁੱਸੇਖੋਰ ਹੈਗਾ, ਮਾਸੀ ਵੀ ਸਮਝਾਉਂਦੀ ਨੀ ਗੀ ਬਾਈ ਨੂੰ।
ਡਿੱਗ ਜੋ ਉਹਦੇ ਪੈਰਾਂ 'ਚ, ਡਿੱਗ ਜੋ, ਕੁਛ ਨਹੀਂ ਹੁੰਦਾ। ਆਪਦੀਆਂ ਧੀਆਂ ਨੂੰ ਵਸਾਉਣ ਖਾਤਰ ਬਹੁਤ ਕੁਛ ਕਰਨਾ ਪੈ ਸਕਦਾ, ਸੁਣ ਗਿਆ? ਨਾਲੇ ਲੋਕ ਕਰਦੇ ਵੀ ਨੇ, ਤੇ ਫਿਰ ਇਹ ਕਿੱਡੀ ਕੁ ਗੱਲ ਹੈਗੀ। ਨਾਲੇ ਗਾਹਾਂ ਗਾਹਾਂ ਖਰਚੇ ਵਧਣੇ ਹੀ ਐ, ਸੁਣ ਗਿਆ? ਇਹਨੂੰ ਕੱਪੜਾ ਲੀੜਾ ਨਹੀਂ ਚਾਹੀਦਾ, ਖਾਣ ਪੀਣ ਨੂੰ ਨਹੀਂ ਚਾਹੀਦਾ, ਆ ਕੁੜੀ ਨੂੰ ਕਿਤਾਬਾਂ ਨਹੀਂ ਚਾਹੀਦੀਆਂ, ਕਿ ਕੀ ਨਹੀਂ ਚਾਹੀਦਾ ਹੈਗਾ, ਇਹ ਤਾਂ ਤੈਨੂੰ ਪਤਾ ਹੀ ਆ।
ਹਾਂ, ਉਹ ਫਿਰ ਆਏ ਹੈਗਾ ਵੀ ਬਾਈ ਲੈ ਜਾਊਗਾ, ਕੋਈ ਗੱਲ ਨਹੀਂ। ਹੁਣ ਗੁੱਸਾ ਠੰਡਾ ਹੋ ਗਿਆ ਹੋਊਗਾ, ਮੈਂ ਬਾਪੂ ਨਾਲ ਗੱਲ ਕਰ ਲੂੰਗਾ ਵੀ ਉਹ ਭੈਣ ਨੂੰ ਲੈ ਜਾਣ।
ਉਹ ਨਹੀਂ ਆਉਂਦਾ ਭਾਈ ਅਗਲਾ, ਅਗਲੇ ਦੇ ਕਾਹਨੂੰ ਨੱਕ ਹੈਗਾ ਨਾ, ਤੁਸੀਂ ਨਹੀਂ ਜਾ ਸਕਦੇ ਹੈਗੇ ਵੱਡੇ ਨੱਕਾਂ ਵਾਲੇ ਇਹ।
ਹਾਂ, ਅਸੀਂ ਵਗ ਜਾਂਗੇ।
ਬਾਗ ਜੇ। ਅੱਛਾ, ਇੱਥੇ ਇੰਨੇ ਖਰਚੇ ਝੱਲੇ ਨਹੀਂ ਜਾਂਦੇ ਹੈਗੇ, ਆਪਦਾ ਆਪ ਤੋਰਨਾ ਔਖਾ ਹੋਇਆ ਪਿਆ, ਤੇ ਇਹਦਾ ਕਿੱਥੋਂ ਕਰ ਦਾਂਗੇ?
ਹਾਂ, ਗੱਲ ਤਾਂ ਛਿੰਦੀ ਤੇਰੀ ਠੀਕ ਹੈ।
ਬਸ ਹਾਂ, ਆ ਵੀ ਠੀਕ ਹੈ, ਹਾਂ ਜੋ ਕੁਛ ਤੂੰ ਕਹਿਨੀ ਉਹ ਵੀ ਠੀਕ ਹੈ, ਪਰ ਮੰਨਣੀ ਐ ਨਹੀਂ।
ਨਾ, ਮੰਨਾਂਗੇ।
ਮੰਨੇਗਾ ਨਾ?
ਹਾਂ, ਮੈਂ ਬਾਪੂ ਨਾਲ ਗੱਲ ਕਰ ਲੂੰਗਾ ਵੀ ਆਪਾਂ ਸ਼ਿੰਦੀ ਨੂੰ ਦੁਬਾਰੇ ਤੋਰਨ ਦੀ ਗੱਲ ਕਰ ਲਈਏ।
ਛਿੰਦੀ ਨੂੰ ਦੁਬਾਰੇ ਤੋਰਨ ਦੀ ਗੱਲ ਕਰ ਲਈਏ? ਵੇ ਤੇਰਾ ਦਿਮਾਗ ਸਹੀ ਤਾਂ ਹੈਗਾ?
ਹਾਂ, ਵੀਰਾਂ ਨੂੰ ਤੋਰਨ ਦੀ ਗੱਲ ਕਰ ਲਈ।
ਮੈਨੂੰ ਤਾਂ ਇਹ ਲੱਗਦਾ ਵੀ ਮੈਨੂੰ ਦੇਖ ਕੇ ਤੂੰ ਹੀ ਉਲਝ ਜਾਨਾ ਗੱਲਾਂ 'ਚ।
ਨਾ, ਕੋਈ ਗੱਲ ਨਹੀਂ, ਮੈਨੂੰ ਪਤਾ ਤਾਂ ਸਾਰਾ ਹੀ ਹੈਗਾ।
ਪਤਾ ਤਾਂ ਤੈਨੂੰ ਸਾਰਾ ਹੀ ਹੈ, ਮੇਰੇ ਮੂਹਰੇ ਆਣ ਜਾਣ ਬਣ ਜਾਨਾ ਤੂੰ, ਸਾਰਾ ਕੁਝ ਪਤਾ ਤੈਨੂੰ। ਤੇ ਹੁਣ ਧਰ ਦੇ ਇਹਨੂੰ, ਖੜਾ ਹੀ ਰਹੇਗਾ?
ਮੈਂ ਆਟਾ ਪਾ ਦਿਆਂ?
ਹਾਂ, ਨਾਲੇ ਮੇਰੀ ਗੱਲ ਸੁਣ ਲਾ, ਕਰ ਲਈ ਹੁਣ ਬਾਪੂ ਨਾਲ ਗੱਲ, ਕਿਤੇ ਫੇਰ ਉਹੀ ਗੱਲ ਹੋ ਜੇ।
ਧਰ ਦਿੰਦਾ। ਨਾ, ਮੈਂ ਕਰ ਲੂੰ।
ਆਹੋ, ਜਾਂ ਪਾ ਦੇ ਇਹਨੂੰ।
ਪਾ ਦਿੰਦਾ।
ਹਾਂ।
ਚੰਗਾ। ਲੈ ਦੇਖ ਲਾ, ਐਂ ਗੱਲਾਂ ਕਰਦੀ ਹੈਗੀ ਵੀ ਜਿਵੇਂ ਮੈਨੂੰ ਕੁਝ ਪਤਾ ਹੀ ਨਹੀਂ ਹੈਗਾ। ਚੱਲ ਠੀਕ ਹੈ, ਮੰਨਦਾ ਹੈਗਾ ਵੀ ਪਤਾ ਨਹੀਂ ਲੋਕ ਮੈਨੂੰ ਕਿਉਂ ਸਿੱਧਾ ਕਹਿੰਦੇ ਨੇਗੇ। ਮੈਂ ਤਾਂ ਆਪਦੇ ਆਪ 'ਚ ਜਮਾ ਠੀਕ ਹੈਗਾ। ਸ਼ਾਇਦ ਮੈਨੂੰ ਮੇਰੀਆਂ ਮਜਬੂਰੀਆਂ ਜਾਂ ਮੇਰੇ ਦੁੱਖਾਂ ਨੇ ਕਮਲਾ ਬਣਾਤਾ। ਸ਼ਿੰਦੀਏ, ਕਮਲਾ ਮੈਂ ਕਾਹਨੂੰ ਆ, ਮੈਨੂੰ ਮੇਰੀ ਕਿਸਮਤ ਨੇ ਕਮਲਾ ਬਣਾਤਾ।